Audio Jungle. Audio Jungle.
ਭਰਾ ਹੀ ਆ ਤੇਰਾ ਇਹ।
ਮੈਂ ਤਾਂ ਚਾਚੀ ਦੀ ਕਬਰ ਨੂੰ ਆਈ ਸੀ।
ਕਿੱਥੇ ਹੈ ਮੁੰਡਾ, ਕਿੱਥੇ ਹੈ?
ਯਾਰ ਇੱਧਰ।
ਹੈਗਾ ਤਾਂ ਇੱਥੇ ਹੀ ਆ, ਉਹਦੀ ਘੜੀ ਪਈ ਆ।
किराए पे है ना सर, रहते हैं उधर। बाकी सारा ताला है, मालिक ने लगाया।
ਕੈਸਾ ਆਪਰੇਸ਼ਨ ਕਰਨਾ ਹੈ?
ਜੀ, ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਡਰੱਗਸ ਦੇ ਅਗੇਂਸਟ ਵਾਰ, ਉਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੇ, ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨਸ ਹੈਗੇ ਕਿ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਦੇਣਾ। ਉਹਦੀ ਮੁਹਿੰਮ ਦੇ ਵਿੱਚ ਹੀ ਹੁਸ਼ਿਆਰਪੁਰ ਪੁਲਿਸ ਵੀ ਲਗਾਤਾਰ ਜੋ ਨਾਰਕੋਟਿਕਸ ਦੇ ਪੈਡਲਰ, ਸਮਗਲਰਸ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਅੱਜ ਵੀ ਕੋਰਡਨ ਐਂਡ ਸਰਚ ਆਪਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ 17 ਥਾਵਾਂ ਤੇ ਚੱਲ ਰਹੇ ਹੈਗੇ ਤੇ ਹੁਣ ਵੀ ਜਿੱਥੇ ਤੁਸੀਂ ਖੜੇ ਹੋ, ਇੱਥੇ ਵੀ ਕੋਰਡਨ ਸਰਚ ਆਪਰੇਸ਼ਨ, ਜਿਹਦੇ ਵਿੱਚ ਕਿ ਸਾਡੇ ਐਸਪੀ ਸਾਹਿਬਾਨ ਲੀਡ ਕਰ ਰਹੇ ਹੈ, ਐਸਪੀ ਮੇਜਰ ਜੀ ਹੈਗੇ, ਨਾਲ ਸਾਡੇ ਡੀਐਸਪੀ ਸਿਟੀ ਦੇਵਦੱਤ ਜੀ ਹੈਗੇ, ਉਹਨਾਂ ਦੀ ਟੀਮਸ ਇੱਥੇ ਲੱਗੀ ਹੋਈ ਹੈ। ਐਂਡ ਤੁਹਾਡੇ ਸਾਹਮਣੇ ਹੀ ਹੈਗਾ ਕਿ ਕੁਝ ਰਿਕਵਰੀਜ਼ ਵੀ ਸਾਨੂੰ ਕੈਸ਼ ਦੀ ਹੈ, ਨਾਰਕੋਟਿਕਸ ਦੀ ਆਲਰੇਡੀ ਹੋ ਗਈ ਹੈ। ਐਦਾਂ ਹੀ ਜੀ ਅਸੀਂ ਹੋਰ ਵੀ ਥਾਵਾਂ ਤੇ ਕੋਰਡਨ ਸਰਚ ਆਪਰੇਸ਼ਨ ਦੇ ਵਿੱਚ ਸਾਨੂੰ ਉਮੀਦ ਹੈਗੀ ਕਿ ਬੜਾ ਹੀ ਅਸੀਂ intelligence based and source based ਇਹ ਕਰਦੇ ਹੈਗੇ ਆ ਐਂਡ ਉਹਦੇ ਵਿੱਚ ਵੀ ਰਿਕਵਰੀਜ਼ ਹੋਣਗੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ।
ਸਰ, ਕੁਛ ਹੱਥ ਵੀ ਆਇਆ ਜੀ ਕੁਛ?
ਹਾਂਜੀ, ਅੱਜ ਜੋ ਡਿਟੇਲਸ ਹੈ ਉਹ ਅਸੀਂ ਸ਼ੇਅਰ ਕਰ ਲਾਂਗੇ, ਬਟ ਕੁਝ ਰਿਕਵਰੀ ਸਾਨੂੰ ਹੋਈ ਹੈ ਜਿਹਦੇ ਵਿੱਚ ਕੈਸ਼ ਤੇ ਨਾਰਕੋਟਿਕਸ ਉਹਦੀ ਰਿਕਵਰੀਜ਼ ਹੋਈ ਹੈ। ਐਂਡ ਇਹਦੇ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਦਾ ਕਿ ਜਦੋਂ ਤੋਂ ਇਹ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ ਹੈ, ਉਹਦੇ ਵਿੱਚ ਲਗਭਗ 1000 ਦੇ ਅਰਾਊਂਡ ਐਫਆਈਆਰਸ ਹੁਸ਼ਿਆਰਪੁਰ ਪੁਲਿਸ ਨੇ ਐਨਡੀਪੀਐਸ ਦੀ ਦਰਜ ਕੀਤੀ ਹੈ, ਜਿਹਦੇ ਵਿੱਚ ਕਿ ਮੋਰ ਦੈਨ 1200।
1200 ਤੋਂ ਵੱਧ ਐਕਿਊਜ਼ਡ ਜਿਹੜੇ ਹੈਗੇ ਉਹ ਅਸੀਂ ਅਰੈਸਟ ਕੀਤੇ ਆ। 25 ਕਰੋੜ ਤੋਂ ਵੱਧ ਦੀ ਪ੍ਰਾਪਰਟੀਆਂ ਫਰੀਜ਼ ਕਰਾਈ ਗਈ ਹੈ ਤੇ 400 ਤੋਂ ਵੱਧ ਜਿਹੜੀ ਸੇਫ ਪੰਜਾਬ ਦੀ ਟਿਪਸ ਆਉਂਦੀ ਹੈ, ਸਾਨੂੰ ਪਬਲਿਕ ਤੋਂ ਆਉਂਦੀ ਹੈ, ਉਹਨਾਂ ਦੇ ਵਿੱਚ ਅਸੀਂ FIRs lodge ਕੀਤੀਆਂ, ਜੋ ਕਿ ਪਬਲਿਕ ਤੋਂ ਸਾਨੂੰ ਇਨਪੁਟਸ ਆਏ ਸੀਗੇ, ਜਿਹਦੇ ਨਾਲ ਪਬਲਿਕ ਦਾ ਸਹਿਯੋਗ ਦਿਖਦਾ ਹੈਗਾ ਕਿ ਪਬਲਿਕ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੀ ਹੈ। ਐਂਡ ਉਹਦੇ ਤੇ ਕੰਮ ਕਰਦੇ ਹੋਏ ਪੰਜਾਬ ਪੁਲਿਸ, ਹੁਸ਼ਿਆਰਪੁਰ ਪੁਲਿਸ ਲਗਾਤਾਰ ਪੈਡਲਰ ਸਮਗਲਰਸ ਦੇ ਅਗੇਂਸਟ ਕਾਰਵਾਈ ਕਰ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਕਿ ਐਡਿਕਟਸ ਹੋ ਗਏ ਹੈ, ਕੋਈ ਇਹਦੇ ਵਿੱਚ ਲਿਪਤ ਹੈਗੇ, ਉਹਨਾਂ ਨੂੰ ਕੱਢਣ ਵਾਸਤੇ ਵੀ ਰੈਗੂਲਰ ਕਈ ਮਤਲਬ ਨੀਅਰ ਅਬਾਊਟ 1000 ਦੇ near about ਓਟ centres and de addiction centre ਮੇ 1000 ਤੋਂ ਵੱਧ ਐਡਿਕਟਸ ਨੂੰ ਅਸੀਂ ਭਰਤੀ ਕਰਾ ਚੁੱਕੇ ਹਾਂ, ਹੁਸ਼ਿਆਰਪੁਰ ਪੁਲਿਸ ਨੇ ਕਰਾਇਆ ਹੈਗਾ। ਐਂਡ ਇਹ ਅਸੀਂ ਐਦਾਂ ਹੀ ਜੋ ਯੁੱਧ ਨਸ਼ਿਆਂ ਵਿਰੁੱਧ ਹੈ ਜਾਰੀ ਰਹੇਗਾ। ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਫੇਰ ਅਪੀਲ ਕਰਾਂਗਾ ਕਿ ਜਿੱਦਾਂ ਹੁਣ ਸਾਡਾ ਸਹਿਯੋਗ ਕਰ ਰਹੀ ਹੈਗੀ ਪਬਲਿਕ, ਉੱਦਾਂ ਹੀ ਸਾਨੂੰ ਇਤਲਾਹ ਦਿੱਤੇ ਰਹਿਣ ਤੇ ਪੰਜਾਬ ਪੁਲਿਸ, ਹੁਸ਼ਿਆਰਪੁਰ ਪੁਲਿਸ ਦਾ ਅੱਖ ਤੇ ਕੰਨ ਬਣਨ ਐਂਡ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ ਤੇ ਜਿਹੜਾ ਇਹ ਕੋਹੜ ਹੈਗਾ ਇਹਨੂੰ ਅਸੀਂ ਤਾਂ ਕਿ ਜੜ੍ਹ ਤੋਂ ਖਤਮ ਕਰ ਸਕੀਏ।
ਸਰ, ਬਹੁਤ ਸਾਰੇ ਲੋਕ ਡਰਦੇ ਨੇ ਕਿ ਦੱਸਣ ਵਾਲੇ ਕਿ ਸਾਡਾ ਨਾਮ ਆ ਜਾਏਗਾ ਨਸ਼ੇ 'ਚ।
ਜੀ, ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਸੇਫ ਪੰਜਾਬ ਜੋ ਹੈਲਪਲਾਈਨ ਹੈਗੀ, ਐਂਟੀ ਡਰੱਗ ਹੈਲਪਲਾਈਨ, ਇਹਦੇ ਵਿੱਚ ਕਿਸੇ ਜਿਹੜੀ ਆਇਡੈਂਟੀਟੀ ਹੁੰਦੀ ਹੈ ਉਹਨੂੰ ਗੁਪਤ ਰੱਖਿਆ ਜਾਂਦਾ ਹੈ। ਸਾਡੇ ਤੱਕ ਵੀ ਜਿਹੜਾ ਇਨਫੋਰਮੇਸ਼ਨ ਪਾਸ ਔਨ ਕਰਦਾ, ਇਹ ਹੈੱਡਕੁਆਟਰ ਤੇ ਜਾਂਦਾ ਹੈ। ਉੱਥੋਂ ਸਿਰਫ ਸਾਨੂੰ ਜੋ ਇਨਫੋਰਮੇਸ਼ਨ ਸਾਂਝੀ ਕਰਨੀ ਹੁੰਦੀ ਹੈ ਰਿਗਾਰਡਿੰਗ ਦੀ ਇਨਪੁਟ ਉਹ ਹੁੰਦੀ ਹੈ, ਇਨਫੋਰਮਰ ਦੀ ਡਿਟੇਲ ਨਹੀਂ ਹੁੰਦੀ ਤੇ ਅਸੀਂ ਉਹਦੇ ਤੇ ਐਕਟ ਕਰਦੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 400 ਦੇ ਨੇੜੇ ਤੇੜੇ ਅਸੀਂ FIRs lodge ਕੀਤੀ ਹੈ, ਐਕਿਊਜ਼ਡ ਫੜੇ ਹੈਗੇ, ਇਹ ਇਹਨਾਂ ਦੀ ਟਿਪਸ ਦੇ ਨਾਲ ਹੀ ਫੜੇ ਹੈ ਤੇ ਲੋਕਾਂ ਦਾ ਭਰੋਸਾ ਵੱਧ ਰਿਹਾ ਹੈਗਾ ਐਂਡ ਇੱਦਾਂ ਹੀ ਵਧਣਾ ਚਾਹੀਦਾ ਹੈ ਤੇ ਉਹ ਖੁੱਲ੍ਹ ਕੇ ਅੱਗੇ ਆਉਣ ਤੇ ਸੇਫ ਟਿਪ ਲਾਈਨ ਦਾ ਵੀ ਪੂਰਾ ਸਾਨੂੰ ਸਹਿਯੋਗ ਕਰਨ।
ਠੀਕ ਹੈ।